ਔਰ ਜਦੋਂ ਵੈਪਨ ਰਿਕਵਰ ਕਰਾਉਣ ਲੱਗਾ ਤਾਂ ਉਹਨੇ ਇੱਕਦਮ ਚਲਾਕੀ ਵਰਤਦਿਆਂ ਹੋਇਆਂ ਉਹ ਵੈਪਨ ਦੇ ਨਾਲ ਪੁਲਿਸ ਪਾਰਟੀ ਤੇ ਜਿਹੜੇ ਆ ਦੋ ਫਾਇਰ ਕੀਤੇ। ਜੋ ਪੁਲਿਸ ਪਾਰਟੀ ਨੇ ਆਪਣੇ ਬਚਾਅ ਲਈ ਜਦੋਂ ਫਾਇਰ ਕੀਤਾ ਤਾਂ ਉਹਦੀ ਇੱਕ ਲੱਤ ਦੇ ਵਿੱਚ ਫਾਇਰ ਲੱਗਾ ਜੀ।
ਨਸ਼ਿਆਂ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਦਰਮਿਆਨ ਪੁਲਿਸ ਦੇ ਵੱਲੋਂ ਇੱਕ ਹੋਰ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਤਾਂ ਅਜਨਾਲਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲਦੀ ਹੈ ਜਦ ਇੱਕ ਨਸ਼ਾ ਤਸਕਰ ਦੀ ਜਾਣਕਾਰੀ ਦੇ ਆਧਾਰ ਤੇ ਕੱਸੋਵਾਲ ਤੁਸੀਂ ਤੋਂ ਪੰਜ ਸੌ ਤੇਈ ਗ੍ਰਾਮ ਹੈਰੋਇਨ ਤੇ ਇੱਕ ਪਿਸਤੌਲ ਬਰਾਮਦ ਹੋਇਆ। ਦਰਅਸਲ ਜਾਣਕਾਰੀ ਦਿੰਦਿਆਂ ਡੀਐਸਪੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਕੱਲ ਘੋਨੇਵਾਲ ਤੋਂ ਪੁਲਿਸ ਨੇ ਦੋ ਨੌਜਵਾਨ ਤੀਹ ਬੋਰ ਦੇ ਗਲੋਕ ਪਿਸਤੌਲ ਸਣੇ ਕਾਬੂ ਕੀਤੇ ਸਨ। ਇਹਨਾਂ ਤੇ ਕੇਸ ਦਰਜ ਕਰਕੇ ਅਦਾਲਤ 'ਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ। ਇਸੇ ਮਾਮਲੇ ਦੇ ਵਿੱਚ ਪੁੱਛਗਿੱਛ ਦੌਰਾਨ ਇਹਨਾਂ ਵੱਲੋਂ ਲੁਕੋ ਕੇ ਰੱਖੇ ਗਏ ਹਥਿਆਰਾਂ ਬਾਰੇ ਜਾਣਕਾਰੀ ਦਿੱਤੀ ਗਈ ਤੇ ਅ, ਜਦ ਇਹ ਬਰਾਮਦਗੀ ਦੇ ਲਈ ਇਹਨਾਂ ਨੂੰ ਉਕਤ ਥਾਂ ਤੇ ਪੁਲਿਸ ਲੈ ਕੇ ਗਈ ਹੈ ਤਾਂ ਪੰਜ ਸੌ ਤੇਈ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ ਤੇ ਇੱਕ ਪਿਸਤੌਲ ਬਰਾਮਦ ਹੋਇਆ ਹੈ। ਦਰਅਸਲ ਦੱਸਿਆ ਜਾ ਰਿਹਾ ਕਿ ਉਕਤ ਪਿਸਤੌਲ ਹੱਥ ਦੇ ਵਿੱਚ ਆਉਂਦੇ ਸਾਰ ਹੀ ਇਸ ਬਦਮਾਸ਼ ਦੇ ਵੱਲੋਂ ਪੁਲਿਸ ਤੇ ਹੀ ਗੋਲੀ ਚਲਾ ਦਿੱਤੀ ਗਈ। ਹਾਲਾਂਕਿ ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ ਹੈ, ਇਸ ਦੇ ਵਿੱਚ ਇਸ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ ਤੇ ਇਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ।
ਕੱਲ ਸਾਡੀ ਸੀ ਆਈ ਏ ਦੀ ਟੀਮ ਨੂੰ ਅ, ਇੱਕ ਦੋ ਜਿਹੜੇ ਨੌਜਵਾਨ ਅਰੈਸਟ ਕੀਤੇ ਸੀਗੇ ਜੀ, ਉਹਨਾਂ ਦੇ ਕੋਲੋਂ ਇੱਕ ਗਲੋਕ ਪਿਸਟਲ ਜਿਹੜਾ ਰਿਕਵਰ ਕੀਤਾ ਸੀ ਔਰ ਉਸ ਸੰਬੰਧ ਵਿੱਚ ਐਫ I R number ਤਰਤਾਲੀ ਅਧੀਨ ਧਾਰਾ ਪੱਚੀ ਆਰਮ ਐਕਟ ਥਾਣਾ ਰਮਦਾਸ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦਰਜ ਰਜਿਸਟਰ ਕਰਕੇ ਉਹਦੀ ਜਿਹੜੀ ਹੈ ਤਫਤੀਸ਼ ਕੀਤੀ।
ਹੂੰ ਹੂੰ ਹੂੰ
ਦੌਰਾਨੇ ਤਫਤੀਸ਼ ਅਸੀਂ ਦੋਵਾਂ ਦੋਸ਼ੀਆਂ ਨੂੰ ਕੋਰਟ 'ਚ ਪੇਸ਼ ਕਰਕੇ ਤੇ ਪੁਲਿਸ ਰਿਮਾਂਡ 'ਤੇ ਸੀਗੇ। ਅੱਜ ਪੁਲਿਸ ਰਿਮਾਂਡ ਦੌਰਾਨ ਇੱਕ ਦੋਸ਼ੀ ਪਲਵਿੰਦਰ ਸਿੰਘ ਪਾਲਾ ਸਨ of Gurcharan Singh ਵਾਸੀ ਜੱਟਾ ਨੇ ਜਿਹੜੀ ਆਪਣੀ ਸਟੇਟਮੈਂਟ ਦਿੱਤੀ ਤੇ ਦੱਸਿਆ ਵੀ ਉਹਨੇ ਕੁਛ ਅ, ਨਸ਼ੀਲੇ ਪਦਾਰਥ ਤੇ ਅ, ਅਸਲਾ ਜਿਹੜਾ ਆ ਉਹ ਕੱਸੋਵਾਲ ਧੁੱਸੀ ਤੇ ਜਿਹੜਾ ਲਾ ਕੇ ਰੱਖਿਆ ਲੁਕਾ ਕੇ।
ਹੂੰ
ਜੋ ਅੱਜ ਅਸੀਂ ਅਮ, ਸਮੇਤ ਪੁਲਿਸ ਪਾਰਟੀ ਜਿਹੜੀ ਆ ਉਹ ਰਿਕਵਰੀ ਵਾਸਤੇ ਜਦੋਂ ਉਹਨੂੰ ਲੈ ਕੇ ਗਏ, ਉੱਥੋਂ ਉਹਨੇ ਪੰਜ ਸੌ ਤੇਈ ਗ੍ਰਾਮ ਜਿਹੜੀ ਆ ਹੈਰੋਇਨ ਜਿਹੜੀ ਰਿਕਵਰ ਕਰਾਈ।
ਹੂੰ
ਔਰ ਜਦੋਂ ਵੈਪਨ ਰਿਕਵਰ ਕਰਾਉਣ ਲੱਗਾ ਤਾਂ ਉਹਨੇ ਇੱਕਦਮ ਚਲਾਕੀ ਵਰਤਦਿਆਂ ਹੋਇਆਂ ਉਹ ਵੈਪਨ ਦੇ ਨਾਲ ਪੁਲਿਸ ਪਾਰਟੀ ਤੇ ਜਿਹੜੇ ਆ ਦੋ ਫਾਇਰ ਕੀਤੇ।
ਹੂੰ
ਜੋ ਪੁਲਿਸ ਪਾਰਟੀ ਨੇ ਆਪਣੇ ਬਚਾਅ ਲਈ ਜਦੋਂ ਫਾਇਰ ਕੀਤਾ ਤਾਂ ਉਹਦੀ ਇੱਕ ਲੱਤ ਦੇ ਵਿੱਚ ਫਾਇਰ ਲੱਗਾ ਜੀ। ਤੁਰੰਤ ਅਸੀਂ ਉਹਦੇ ਅ, ਜਿਹੜਾ ਹੈਗਾ ਮੈਡੀਕਲ ਟੀਮ ਦਾ ਪ੍ਰਬੰਧ ਕਰਕੇ ਤੇ ਉਹਨੂੰ ਮੁੱਢਲੀ ਸਹਾਇਤਾ ਵਾਸਤੇ ਜਿਹੜਾ ਸਿਵਲ ਹਸਪੀਟਲ ਰਮਦਾਸ ਲੈ ਕੇ ਆਏ ਹਾਂ ਜੀ। ਇਸ ਵਕਤ ਜਿਹੜੀ ਉਹਨੂੰ ਫਸਟ ਏਡ ਦਿੱਤੀ ਜਾ ਰਹੀ ਹੈ, ਡਾਕਟਰ ਉਹਦਾ ਇਲਾਜ ਕਰ ਰਹੇ ਨੇ ਔਰ ਬਾਕੀ ਜਿਹੜੀ ਸਾਡੀ ਤਫਤੀਸ਼ ਜਾਰੀ ਹੈ ਜੀ।
ਸਰ, ਜਿਹੜੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤੇ ਗਏ, ਤੁਹਾਡੇ ਵੀ ਕਿਸੇ ਜਿਹੜਾ ਮੁਲਾਜ਼ਮ ਦੇ ਉੱਤੇ ਲੱਗੇ?
ਅ, ਨਹੀਂ ਜੀ, ਅ, ਪਰਮਾਤਮਾ ਦੀ ਮਿਹਰ ਨਾਲ ਸਾਡੇ ਜਿਹੜੇ ਮੁਲਾਜ਼ਮ ਸਾਰੇ ਸੁਰੱਖਿਅਤ ਨੇ ਜੀ, ਅ, ਬਚਾਅ ਹੋ ਗਿਆ ਤੇ ਤੁਰੰਤ ਫਿਰ ਅਸੀਂ ਇਹਨੂੰ ਅਰੈਸਟ ਕਰ ਲਿਆ ਜੀ ਤੇ ਹੁਣ ਅੱਗੇ ਜਿਹੜਾ ਇਹਦਾ ਇਲਾਜ ਚੱਲ ਰਿਹਾ ਤੇ ਬਾਕੀ ਸਾਡੀ ਤਫਤੀਸ਼ ਜਾਰੀ ਆ।
ਹੂੰ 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 ਹੂੰ
ਹੁਣ ਇਹਦੇ ਕਿਹਦੇ ਕਿਹਦੇ ਬੰਦਿਆਂ ਨਾਲ ਸੰਬੰਧ ਸੀਗੇ, ਕਿਹਦੇ ਕਹਿਣ ਤੇ ਇਹ ਸਾਰਾ ਕੁਝ ਕਰ ਰਿਹਾ ਸੀਗਾ ਤੇ ਇਸ ਜਿਹੜੇ ਇਹਦੇ ਬ- ਅਸਲੇ ਦੇ ਨਾਲ ਇਹਨਾਂ ਨੇ ਕੀ ਵਾਰਦਾਤਾਂ ਕਰਨੀਆਂ ਸੀ, ਇਹ ਸਾਡੇ ਆਉਣ ਵਾਲੇ ਜਿਹੜੀ ਅਸੀਂ ਇਹ 'ਚ ਤਫਤੀਸ਼ ਦੌਰਾਨ
ਹੂੰ ਹੂੰ ਸਰ, ਕੋਈ ਲਿੰਕ ਮਿਲੇ ਇਹਦੇ ਪਿਛੋਕੜ 'ਚ ਕੁਛ?
ਅ, ਫਿਲਹਾਲ ਸਾਡੇ ਕੋਲ ਇਹ ਰਿਮਾਂਡ ਤੇ ਨੇ ਜੀ। ਅਸੀਂ ਇਹ ਸਾਰੇ ਲਿੰਕ ਜਿਹੜੇ ਸਾਰੇ ਕਲੀਅਰ ਕਰਾਂਗੇ ਔਰ ਇਹਨਾਂ ਜੋ ਵੀ ਜਿਸ ਨਾਲ ਵੀ ਇਹ ਲਿੰਕਡ ਹੋਏ ਉੱਥੋਂ ਤੱਕ ਪਹੁੰਚ ਕੇ ਜਿਹੜੇ ਆ।
ਲੱਗਦਾ ਕਿ ਬਾਰਡਰ ਬਿਲਕੁਲ ਲਾਗੇ ਆ, ਕੋਈ ਪਾਰ ਵੀ ਲਿੰਕ ਹੋ ਸਕਦੇ ਆ?
ਬਿਲਕੁਲ ਹੋ ਸਕਦੇ ਆ ਜੀ, ਜੇ ਇਹ ਚੀਜ਼ਾਂ ਸਾਹਮਣੇ ਆਉਣਗੀਆਂ ਤੇ ਅਸੀਂ ਕਾਨੂੰਨ ਮੁਤਾਬਕ ਉੱਤੇ ਕਾਰਵਾਈ ਕਰਾਂਗੇ।
ਗਲਤ ਅਨਸਰਾਂ ਨੂੰ ਤਾੜਨਾ।
ਇਹ ਗਲਤ ਅਨਸਰਾਂ ਨੂੰ ਤੇ ਇਹੀ ਤਾੜਨਾ ਵਾ ਜੀ, ਜਾਂ ਤੇ ਪੰਜਾਬ ਛੱਡ ਜਾਣ ਤੇ ਜਾਂ ਮੁੱਖ ਧਾਰਾ 'ਚ ਸ਼ਾਮਲ ਹੋ ਜਾਣ, ਕਿਉਂਕਿ ਮਾੜੇ ਕੰਮ ਦਾ ਜਿਹੜਾ ਹਮੇਸ਼ਾ ਮਾੜਾ ਨਤੀਜਾ ਹੁੰਦਾ ਵਾ। ਨੌਜਵਾਨਾਂ ਨੂੰ ਇਹੋ ਆ ਵੀ ਜਿਹੜੇ ਵੀ ਇਸ ਗਲਤ ਰਸਤੇ 'ਤੇ ਪਏ ਨੇ, ਉਹ ਸੁਧਰ ਕੇ ਅਤੇ ਆਪਣੇ ਅਤੇ ਆਪਣੇ ਪਰਿਵਾਰ ਨੂੰ ਜਿਹੜਾ ਸ਼ਾਂਤੀ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ, ਕਿਉਂਕਿ ਜਦੋਂ ਵੀ ਇਹੋ ਜਿਹੀ ਪ੍ਰੋਬਲਮ ਆਉਂਦੀ ਆ ਤਾਂ ਪਰਿਵਾਰ ਵੀ ਕਾਨੂੰਨੀ ਜਿਹੜੀਆਂ ਉਲਝਣਾਂ 'ਚ ਜਿਹੜਾ ਉਲਝਦਾ ਹੈ ਅਤੇ ਆਪ ਵੀ ਜਿਹੜੀ ਇਹਨਾਂ ਦੀ ਜ਼ਿੰਦਗੀ ਖਰਾਬ ਹੁੰਦੀ ਆ। ਅਤੇ ਮੈਂ ਇਹੀ ਅਪੀਲ ਕਰਨਾ ਚਾਹਾਂਗਾ ਔਰ ਮਾੜੇ ਅਨਸਰਾਂ ਨੂੰ ਇਹੀ ਤਾੜਨਾ ਆ ਵੀ ਕਿਸੇ ਵੀ ਤਰ੍ਹਾਂ ਇਹ ਪੰਜਾਬ ਜਿਹੜੀ ਪੰਜਾਬ ਪੁਲਿਸ ਆ, ਉਹਦੇ ਤੁਸੀਂ ਕਿਸੇ ਵੀ ਕੰਮ 'ਚ ਵਿਘਨ ਨਹੀਂ ਪਾ ਸਕਦੇ, ਔਰ ਪੰਜਾਬ ਪੁਲਿਸ ਦਾ ਕੰਮ ਲੋਕਾਂ ਦੀ ਸੁਰੱਖਿਆ ਵਾਸਤੇ ਹਰ ਵਕਤ ਜਿਹੜੀ ਹਾਜ਼ਰ ਆ ਔਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਜਿਹੜੀ ਪੰਜਾਬ ਪੁਲਿਸ ਆਪਣਾ ਕੰਮ ਕਰਦਾ ਰਹੇ।